ਜਰਾ ਆ ਐਫ ਆਈ ਆਰ ਆ, ਆ ਅੰਗੁਰਾਲ ਦੇ ਨਾਲ ਦੀ ਫੋਟੋ ਹੈ। ਆ ਕੰਮ ਕਰਾਉਂਦੇ ਆ ਇੱਥੇ ਆਮ ਆਦਮੀ ਪਾਰਟੀ ਵਿੱਚ ਦੋ ਸਾਲ ਰਹਿ ਕੇ ਇਹਨਾਂ ਨੇ ਕਰਾਇਆ ਤੇ ਅੱਜ ਇਹ ਕਰਾ ਰਹੇ ਆ ਬੀਜੇਪੀ 'ਚ ਰਹਿ ਕੇ। ਮੈਂ ਬੀਜੇਪੀ ਔਰ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਕਿ ਕਿਆ ਤੁਸੀਂ ਸਾਡੇ ਨੌਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਕੇ ਇਹਨਾਂ ਦੀ ਜ਼ਿੰਦਗੀ ਨਾਲ ਖੇਡ ਰਹੇ ਹੋ? ਤੁਸੀਂ ਬੀਜੇਪੀ ਔਰ ਆਮ ਆਦਮੀ ਪਾਰਟੀ ਵਾਲਿਓ, ਤੁਹਾਨੂੰ ਲੋਕ ਬਖਸ਼ਣਗੇ ਨਹੀਂ, ਨਾ ਮੈਂ ਬਖਸ਼ੂਗਾ। ਮੈਂ ਜਦ ਤੱਕ ਸਾਹ ਨਹੀਂ ਲੈਂਦਾ, ਜਦ ਤੱਕ ਇੱਥੋਂ ਚਿੱਟਾ ਖਤਮ ਨਹੀਂ ਹੋ ਜਾਂਦਾ। ਇੱਕ ਇੱਕ ਘਰ ਚੋਂ ਤੁਸੀਂ ਚਿੱਟਾ ਵਾੜਿਆ ਹੋਇਆ। ਆ ਦੋ ਸਾਲ ਅੰਗੁਰਾਲ, ਦਸ ਮਹੀਨੇ ਰਿੰਕੂ ਰਿਹਾ ਆਮ ਆਦਮੀ ਪਾਰਟੀ 'ਚ। ਤੇ ਇੱਕ ਆ ਮੈਨੂੰ ਹੁਣੇ ਰਸਤੇ 'ਚ ਕਿਸੇ ਨੇ ਪਰਚੀ ਦਿੱਤੀ, ਕਹਿੰਦੇ ਜੀ ਮੁਕੇਸ਼ ਸੇਠੀ ਆ ਦੜਾ ਸੱਟਾਬਾਜ਼, ਗੈਂਗਸਟਰਾਂ ਨਾਲ ਇਹਦੇ ਸੰਬੰਧ ਹੈ, ਇਹ ਰਿੰਕੂ ਦਾ ਖਾਸ ਬੰਦਾ ਹੈ। ਰਿੰਕੂ ਨੂੰ ਦਸ ਤੋਲੇ ਤੋਲੇ ਦੀ ਚੈਨੀ ਨੇ ਉਹਦੇ ਜਨਮ ਦਿਨ ਪਰ ਪਾਈ ਹੈ। ਜਨਮ ਦਿਨ ਮੇਰੇ ਵੀ ਆਉਂਦੇ, ਮੈਨੂੰ ਤਾਂ ਕੋਈ ਚਾਂਦੀ ਦੀ ਨਹੀਂ ਪਾ ਕੇ ਜਾਂਦਾ। ਯਾਰ ਤੁਸੀਂ ਦੱਸੋ, ਜਿਹੜਾ ਦਸ ਤੋਲੇ ਦੀ ਸੋਨੇ ਦੀ ਚੈਨੀ ਪਾਉਂਦਾ ਹੈ, ਉਹਦਾ ਕੀ ਮਤਲਬ ਹੈ ਕਿ ਉਹਦੇ ਕਾਰੋਬਾਰ ਦੇ ਵਿੱਚ ਜਿਹੜੇ ਪਿੱਠ ਥਾਪੜਦੇ ਹੈ ਔਰ ਜਿਨ੍ਹਾਂ ਦਾ ਹਿੱਸਾ ਹੈ, ਉਹ ਅੰਗੁਰਾਲ ਹੈ, ਉਹ ਹੈਗਾ ਰਿੰਕੂ ਤੇ ਅੱਜ ਕੱਲ ਹੈਗਾ ਰਮਨ ਅਰੋੜਾ। ਜਦ ਤੱਕ ਆਹ ਤਸਕਰ ਆਮ ਆਦਮੀ ਪਾਰਟੀ ਵਿੱਚ ਸੀਗੇ, ਕਿਸੇ ਨੇ ਨਹੀਂ ਛੇੜੇ। ਕਹਿੰਦੇ ਵਿੱਚੋਂ ਜਿੱਦਣ ਚਲੇ ਗਏ ਸ਼ੀਤਲ ਅੰਗੁਰਾਲ ਔਰ ਰਿੰਕੂ ਬੀਜੇਪੀ ਚ, ਆਮ ਆਦਮੀ ਵਾਲਿਆਂ ਨੇ ਚੱਕ ਲਏ। ਬੀਜੇਪੀ ਇਹਨਾਂ ਦੇ ਖੇਪ ਫੜ ਕੇ ਇਹਨਾਂ ਨੂੰ ਲੈ ਕੇ ਗਈ ਡਰਾ ਕੇ। ਸੋ ਦੋਨੋਂ ਪਾਰਟੀਆਂ ਪੰਜਾਬ ਦੇ ਵਿੱਚ ਹੀ, ਖਾਸ ਤੌਰ ਤੇ ਜਲੰਧਰ ਦੇ ਵਿੱਚ ਨਸ਼ੇ ਦੀ ਕਾਰਵਾਈ ਵਿੱਚ।